ਚਲਾਨ ਕੱਟਣ ਨੂੰ ਲੈ ਕੇ ਲੁਧਿਆਣਾ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਨਾਲ ਇੱਕ ਕਾਰ ਚਾਲਕ ਭਿੜ ਗਿਆ। ਦਰਅਸਲ ਲੁਧਿਆਣਾ ਦੇ ਭਾਰਤ ਨਗਰ ਚੌਂਕ ਦੇ ਵਿੱਚ ਟ੍ਰੈਫਿਕ ਪੁਲਿਸ ਅਧਿਕਾਰੀ ਨੇ ਇੱਕ ਗੱਡੀ ਚਾਲਕ ਨੂੰ ਰੋਕਿਆ ਹੈ, ਜਿਸ ਦਰਮਿਆਨ ਕਿ ਗੱਡੀ ਦੇ ਵਿੱਚ ਕਾਲੀ ਜਾਲੀ ਲੱਗੀ ਹੋਈ ਸੀ। ਟ੍ਰੈਫਿਕ ਪੁਲਿਸ ਦੇ ਵੱਲੋਂ ਕਿਹਾ ਗਿਆ ਹੈ ਕਿ ਇਸ ਤੇ ਰੋਕ ਲਾਈ ਗਈ ਹੈ ਤਾਂ ਕਾਲੀ ਜਾਲੀ ਕਿਉਂ ਲਗਾਈ ਗਈ ਹੈ? ਇਸੇ ਨੂੰ ਲੈ ਕੇ ਕਾਫੀ ਬਹਿਸਬਾਜ਼ੀ ਹੁੰਦੀ ਹੈ, ਜਿਸ ਤੋਂ ਬਾਅਦ ਕਿ ਚਲਾਨ ਕਰ ਦਿੱਤਾ ਜਾਂਦਾ ਹੈ ਤੇ ਚਲਾਨ ਨੂੰ ਲੈ ਕੇ ਹੀ ਲੁਧਿਆਣਾ ਟ੍ਰੈਫਿਕ ਪੁਲਿਸ ਦੇ ਨਾਲ ਇਹ ਕਾਰ ਚਾਲਕ ਕਾਫੀ ਭਿੜਦਾ ਹੋਇਆ ਨਜ਼ਰ ਆਉਂਦਾ ਹੈ। ਕਾਫੀ ਸਮੇਂ ਤੱਕ ਉੱਥੇ ਤੂ ਤੂ ਮੈਂ ਮੈਂ ਹੁੰਦੀ ਰਹਿੰਦੀ ਹੈ।
ਯਾਰ, ਤੁਸੀਂ ਤਾਂ ਕੀ ਗੱਲ ਹੋ ਗਈ? ਚਲਾਨ ਕੀਤਾ, ਕੋਈ ਗੱਲ ਨਹੀਂ ਫਿਰ।
ਜੀ, ਤੁਹਾਡੇ ਨਾਲ ਇਹਨਾਂ ਨੇ ਬਦਤਮੀਜ਼ੀ ਕੀਤੀ ਹੈ?
ਉਹ ਚਲੋ ਥੋੜਾ ਬਹੁਤ ਬੋਲਿਆ, ਕੋਈ ਗੱਲ ਨਹੀਂ, ਚਲਾਨ ਆਪਾਂ ਕਰਤਾ ਉਹਨਾਂ ਦਾ, ਕੋਈ ਗੱਲ ਨਹੀਂ।
ਅੱਛਾ ਜੀ, ਕਿਹੜਾ ਅਹ, ਬਦਤਮੀਜ਼ੀ ਦਾ ਵੀ ਚਲਾਨ ਕੀਤਾ, ਪੁਲਿਸ ਨਾਲ ਮਿਸਬਿਹੇਵ ਕੀਤਾ?
ਨਹੀਂ, ਉਹ ਚਲ ਮਾੜਾ ਮੋਟਾ ਉਹਨਾਂ ਦਾ।
ਹਾਂਜੀ, ਮਤਲਬ ਪੁਲਿਸ ਨੇ ਛੱਡ ਹੋਇਆ ਕੀ ਹੈ ਸਰ ਅੱਜ?
ਸਰ, ਪੂਰਾ ਮੈਟਰ ਕੀ ਆ, ਹੋਇਆ ਕੀ?
ਜਿੰਨਾ ਕੁ ਬੋਲਿਆ ਆਪਾਂ ਉਹਨਾਂ ਨੂੰ ਪੁਲਿਸ ਦਾ ਵੀ ਕਰਨਾ, ਚਲਾਨ ਤਾਂ ਕਰਨਾ ਹੀ ਹੈ। ਅਸੀਂ ਚਲਾਨ ਕਰਤਾ ਭਾਈ, ਵਰਦੀ ਦਾ ਕਰਤਾ, ਬਲੈਕ ਕਾਰਟਨ ਦਾ ਕਰਤਾ, ਹੋਰ ਕੀ ਕਰਨਾ?
ਮੀਡੀਆ ਦੇ ਕੈਮਰੇ ਨੂੰ ਹੱਥ ਵੀ ਪਾਇਆ ਇਹਨਾਂ ਨੇ।
ਮੀਡੀਆ ਕਿਹੜਾ ਕਦੇ ਕਹਾ ਦੇਖੋ ਤਾਂ ਆਈਡੀ ਪ੍ਰੂਫ ਤਾਂ ਹਜੇ ਤੱਕ ਨਹੀਂ ਦਿੱਤਾ ਗਾ ਮੈਨੂੰ ਤੇ ਮੀਡੀਆ ਤੋਂ।
ਉਧਰ ਕਰ ਲਓ ਗੱਲ।
ਕੀ ਕਹਿ ਰਹੇ ਹੋ
ਸਰ? ਤੁਸੀਂ ਮੁਲਾਜ਼ਮ ਹੋ ਸਰ? ਤੁਸੀਂ ਮੁਲਾਜ਼ਮ ਹੋ? ਤੁਸੀਂ ਗੱਲ ਕਰ ਰਹੇ ਸੀ, ਮੁਲਾਜ਼ਮ ਹੋ?
ਯਾਰ ਵੀਰੇ, ਜਿਹੜਾ ਨਸ਼ਾ ਪੱਤਾ ਵਿਕ ਰਿਹਾ ਹੈ, ਜਿਹੜਾ ਤੁਸੀਂ ਇੱਥੇ ਆ ਚੌਂਕ 'ਚ ਖੜ ਕੇ ਨਹੀਂ ਕੁਛ ਬਣਨਾ, ਆ ਚੌਂਕ 'ਚ ਖੜ ਕੇ ਨਹੀਂ ਕੁਛ ਬਣਨਾ ਤੇਰਾ।
ਤੁਸੀਂ ਨਸ਼ੇ
ਮਾਈਕ ਨੂੰ ਹੱਥ ਪਾ ਰਹੇ, ਤੁਸੀਂ ਆਪਣੀ ਗੱਲ ਕਰੋ।
ਉਹ ਆ ਦੇਈ ਵੀਰੇ।
ਗੱਲ ਕਰੋ। ਆਪਣੀ ਗੱਲ ਕਰੋ।
ਉਹ ਦੇਈ ਵੀਰੇ।
ਕਿਹੜੇ ਮਹਿਕਮੇ ਤੋਂ?
ਓ ਯਾਰ, ਦੋ ਮਿੰਟ।
ਹੈ, ਦੱਸੋ।
ਉਹਨੂੰ ਬੰਦ ਕਰ ਦੋ ਮਿੰਟ।
ਹੋਇਆ ਰੋਕਿਆ, ਜਾਲੀ ਪਿੱਛੇ ਰੋਕਿਆ ਸੀਗਾ, ਬਲੈਕ ਤੇ ਵਰਦੀ ਪਾਈ ਨਹੀਂ ਸੀ, ਉਹਦੇ ਵਰਦੀ ਦਾ ਵੀ ਚਲਾਨ ਕੀਤਾ ਤੇ ਜਾਲੀ ਦਾ ਵੀ ਕਰਤਾ। ਉਹ ਥੋੜਾ ਬਹੁਤ ਬੋਲਿਆ, ਮੈਂ ਸਮਝਾਤਾ, ਬਾਅਦ ਦੇ ਵਿੱਚ ਠੀਕ ਹੋ ਗਿਆ, ਜ਼ਿਆਦਾ ਨਹੀਂ ਬੋਲਿਆ।
ਮੁਲਾਜ਼ਮ ਕਹਿ ਰਹੇ ਸੀ ਆਪਣੇ ਨੂੰ?
ਨਹੀਂ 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 ਨਹੀਂ।
ਹਾਂਜੀ।
ਉਹ ਪ੍ਰਾਈਵੇਟ ਬੰਦਾ ਹੀ ਆ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੇਰੇ ਤੋਂ ਗਲਤੀ ਹੋ ਗਈ ਆ। ਬਾ- ਪਹਿਲਾਂ ਉਹ ਥੋੜਾ ਜਿਹਾ ਔਖਾ ਹੋ ਕੇ ਬੋਲਿਆ, ਬਾਅਦ ਵਿੱਚ ਮਾਫੀ ਮੰਗਣ ਲੱਗ ਗਿਆ।
ਲੱਗਦਾ ਨਹੀਂ ਅਗਰ ਪੁਲਿਸ ਦੇ ਉੱਤੇ ਕੋਈ ਮਿਸਬਿਹੇਵ ਕਰੇ ਤਾਂ ਉਹਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ?
ਨਹੀਂ, ਫਿਰ ਆਪਾਂ ਕਰਤਾ ਚਲਾਨ ਉਹਨੂੰ।
ਮਿਸਬਿਹੇਵ ਦਾ ਵੀ ਕੀਤਾ?
ਆ ਬੱਚਾ ਐਡ ਕੀਤੀਆਂ ਹੋਈਆਂ ਸਾਰੀਆਂ ਧਾਰਾਵਾਂ ਇਹ ਤਾਂ ਹੁਣ ਦੇਖੋ ਆਰਟੀਏ ਸਾਹਿਬ ਕਰਨਗੇ, ਆਪਾਂ ਆਰਸੀ ਜ਼ਬਤ ਕਰ ਲਈ ਹੈ, ਠੀਕ ਹੈ ਗੱਲ, ਫਾਈਨ ਉਹਨਾਂ ਨੇ ਕਰਨਾ।
ਕਿੰਨੇ ਦਾ ਕੀਤਾ ਜੀ?
ਕਿਹੜੀ ਜਗ੍ਹਾ ਹੋਇਆ ਭਾਜੀ ਚਲਾਨ?
ਇਹ ਭਾਰਤ ਨਗਰ ਤੋਂ।
ਸਰ, ਕੀ ਨਾਮ ਹੈ ਤੁਹਾਡਾ?
ਇਹ ਐਸਆਈ ਪੁਨੀਤ ਸ਼ਰਮਾ।
ਨਹੀਂ ਜੀ, ਜਿਹੜੀ ਉਹਨਾਂ ਨੇ ਬਦਤਮੀਜ਼ੀ ਕੀਤੀ ਸੀ ਤੇ ਕਿੰਨੀ ਦੇਰ ਉਹਨਾਂ ਨੇ ਤੁਹਾਡੇ ਨਾਲ ਬਹਿਸ ਕੀਤੀ ਹੈ?
ਉਹ ਨਹੀਂ, ਇੱਕ ਦੋ ਮਿੰਟ ਹੋਈ ਹੈ ਗੱਲ, ਕੋਈ ਐਸੀ ਗੱਲ ਨਹੀਂ ਹੋਈ।
ਕਾਰਨ ਕੀ ਹੋਇਆ?
ਉਹ ਕੋਈ ਮੀਡੀਆ ਦਾ ਬੰਦਾ ਸੀ, ਉਹਦੇ ਨਾਲ ਜ਼ਿਆਦਾ ਹੋਈ ਆ ਉਹਦੀ ਗੱਲ।
ਬਹਿਸ ਦਾ ਕਾਰਨ ਕੀ ਹੈ ਜੀ?
ਉਹ ਉਹ
ਵੀ ਡਾਕੂਮੈਂਟ ਨਹੀਂ ਦਿਖਾ ਰਹੇ ਸੀ ਉਹ?
ਕਾਰਨ ਤਾਂ ਉਹੀ ਹੁੰਦਾ ਵੀ ਆਪਾਂ ਚਲਾਨ ਕਰਨਾ ਚਾਹੁੰਦੇ ਆ, ਉਹ ਅਗਲਾ ਕਹਿੰਦਾ ਮੈਂ ਕਰਵਾਉਣਾ ਨਹੀਂ, ਗੱਲ ਆ।
ਉਹ ਕਹਿੰਦਾ ਵੀ ਜਿਹੜੀਆਂ ਲੁੱਟਾਂ ਖੋਹਾਂ ਹੁੰਦੀਆਂ, ਉਹ ਤੇ ਰੁਕਦੀਆਂ ਨਹੀਂ।
ਉਹ ਫੇਰ ਹੁਣ ਉਹ ਦੇਖੋ ਆਪਣੇ ਆਪਣੇ ਵਿੰਗ ਨੇ ਜਿਹੜੇ, ਜਿਹਨੇ ਕਰਨਾ ਉਹ ਆਪ ਕੰਪਲੇਂਟ ਕਰੇ, ਲੁੱਟਾਂ ਖੋਹਾਂ ਤੇ ਵੀ ਤਾਂ ਰੋਕਥਾਮ ਹੁੰਦੀ ਹੋਈ ਆ।
ਚਲਾਨ।